ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਬਾਈ। ਨਾਮ ਸਾਗਰ ਆ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਤੇ ਸਲਾਪੁਰਾ ਪਿੰਡ ਆ ਜਾਂਦਾ ਵੀਰੇ ਆਪਾਂ ਨੂੰ।
ਮੋਬਾਈਲ ਨੰਬਰ ਬੋਲ।
90 ਤੋਂ 39 76052 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕਿਹੜਾ ਸੂਆ ਸੂਈ ਆ ਬਾਈ?
ਇਹ ਬਾਈ ਰੀਅਲ ਦੂਜਾ ਸੂਆ ਸੂਈ ਆ, ਜੇਰ ਜੂਰ ਦੀ ਸਾਰੀ ਦੀ ਕੰਪਲੀਟ ਆ।
ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ ਕੰਪਲੀਟ ਓਕੇ ਆ।
ਹਾਂ, ਰਾਤ ਦੀ ਸੂਈ ਵੀ ਆ, ਮਗਰ ਬੱਚਾ।
ਓਕੇ, ਠੀਕ ਆ।
ਪਲੂਣ ਦਾ 16 ਕਿਲੋ ਦੁੱਧ ਦਿੱਤਾ ਵਾ ਮਾਲਕਾਂ ਦੇ ਦੱਸਣ ਮੁਤਾਬਕ, ਕੱਦ ਵਾਲੀ ਆ ਬਾਈ।
ਓਕੇ।
ਜਰਸੀ ਕ੍ਰੋਸ ਜੀ ਆ, ਠੰਡੀ ਸੀਲ ਇੰਨੀ ਆ, ਜਿੱਧਰ ਦੀ ਮਰਜ਼ੀ ਚੋਲਾ ਕੋਈ ਬੰਦਾ, ਐ ਨੀ ਗੱਲ।
ਗਰਮੀ ਨਹੀਂ ਮੰਨਦੀ ਹੈ ਨਾ?
ਜਮਾ ਹੀ ਨਹੀਂ ਬਾਈ।
ਫੈਂਟ ਫੂੰਟ ਫੁੱਲ ਆਊ, ਗਰਮੀ ਬਿਲਕੁਲ ਮੰਨਦੀ।
ਲੇਵਾ ਬਹੁਤ ਜ਼ਿਆਦਾ ਮਗਰ ਮੂਹਰਾ ਲੇਵਾ।
ਲੇਵਾ ਕਮਾਲ ਦਾ, ਲੇਵੇ ਦੀ ਫਿਟਿੰਗ ਚੈੱਕ ਕਰ ਲਓ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸ਼ਾਮ ਤੱਕ ਲੇਵਾ ਵਧੀਆ ਤਿਆਰ ਕਰ ਲਓ।
ਉਨੇ ਹੀ ਮੂਹਰੇ ਆ, ਉਨੇ ਹੀ ਮਗਰ ਆ ਬਾਈ ਯਾਰ, ਮੁੱਠੀ ਆ ਥਣ ਹੋਊ।
ਲੈ ਕਿਆ ਬਾਤ ਆ, ਨਾੜਾ ਨੂੜਾ ਫੁੱਲ ਚੰਗੀ।
ਠੰਡੀ ਇੰਨੀ ਆ ਹੀ ਵਜ੍ਹਾ, ਕੋਈ ਚੱਕਰ ਹੀ ਨਹੀਂ ਲੈ।
ਠੰਡੀ ਸੀਲ ਦੇਖੋ ਲੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਦੁੱਧ 18 ਕਿਲੋ ਡਾਕਟਰ ਠੰਡਾ ਦੇ ਦੂ। ਚਵਾਈ ਚੂਈ ਦੀ ਬਹੁਤ ਚੰਗੀ ਆ, ਜਿੱਥੇ ਮਰਜ਼ੀ ਚੋਲਾ, ਐ ਨਹੀਂ ਕੋਈ ਚੱਕਰ।
ਠੀਕ ਆ ਬਾਈ। ਲੈ ਚਵਾਈ ਚੈੱਕ। ਚਵਾਈ ਬੜੀ ਚੰਗੀ ਹੈ ਨਾ।
ਮੁੱਠੀ ਵਾਲਾ ਥਣ ਹੋਊਗਾ, ਸੋਹਣੀ ਜੇਰ ਜੂਰ ਦੀ ਕੰਪਲੀਟ ਹੋਊ ਬਾਈ।
ਜੇ ਤਾਂ ਬਾਈ ਆ ਬੱਠਲ ਜੀ ਰੱਖੀ ਬੈਠਾ ਬਾਈ, ਓਕੇ ਆ।
ਹਾਂ
ਤੇ ਬੱਚਾ ਕਰਮ ਵਾਲੀ ਨੇ ਬੱਚਾ ਦੇਤਾ ਤੇ ਬਰੀਡ ਇੱਕ ਨੰਬਰ ਆ, ਗਰਮੀਆਂ ਦਾ ਕੱਦ ਕੁੱਦ ਫੁੱਲ ਆ ਹਨਾ। ਹਾਂ, ਕੋਈ ਬਾਹਲੀ ਛੋਟੀਆਂ ਚ ਨਹੀਂ ਹੈਗੀ।
ਹਾਂ ਬਈ, ਕਦ ਕੁਦ ਬਹੁਤ ਚੌਂਕ ਵਾਲੀ ਆ,
ਲੇਵਾ ਇੱਕ ਨੰਬਰ ਆ, ਚੰਗੀ ਆ, ਚਮਕ ਵਾਲੀ ਵੈੜ ਹੈਗੀ, ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ।
ਚੌਂਕ ਚੌਂਕ ਬਹੁਤ ਆ ਗਈ
ਕੀ ਮੁੱਲ ਆ ਭਰਾ ਜਾਇਜ਼ ਦਾ?
ਬਾਈ। ਲੈਣ ਦੇਣ 55,000 ਰੁਪਇਆ ਮੁੱਲ, ਉਰਾਂ 60 62 ਜਿੰਨਾ ਮਰਜ਼ੀ ਕਰਾ ਲੇ ਕੋਈ ਬੰਦਾ,
ਠੀਕ ਆ ਬਾਈ, 55,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ, ਜਮਾ ਜਾਇਜ਼ ਮੁੱਲ ਆ ਬਾਈ, ਮੁੱਲ ਤਾਂ
ਕਿਸੇ ਵੀ ਨਹੀਂ ਦੇਣੀ ਬਾਈ, ਘਾਟਾ ਵਾਧਾ ਕੋਈ ਨਹੀਂ, ਛੋੜ ਹੀ ਹੋਊ ਨਾ।
ਠੀਕ ਆ।
ਬਾਕੀ ਆਪਦੀ ਦੇਖ ਕੇ ਨਿਰਖ ਪਰਖ ਕੇ ਲਿਆਵੇ ਯਾਰ, ਹਨਾ। ਬਾਅਦ ਚ
ਜਮਾ ਜਾਇਜ਼ ਮੁੱਲ ਆ ਬਾਈ, ਹਨਾ।
ਠੰਡੀ ਸੀਲ ਦਾ ਗਾਰੰਟੀ ਹੋਊਗੀ।
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ ਹਨਾ, ਲੈਣ ਦੇਣ ਵਾਲਾ ਰੇਟ ਆ।
ਲੈ ਹਾਂ ਲੈ
ਲੇਵੇ ਦੀ ਸਫਾਈ ਦੇਖੋ, ਮੂਹਰੋਂ ਲੇਵਾ ਦੇਖੋ, ਇੱਕ ਨੰਬਰ, ਕਿਆ ਬਾਤ।
ਲੈ
ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਠੰਡੀ ਸੀਲ ਬਹੁਤ ਆ, ਜਿਹਨੂੰ ਮਰਜ਼ੀ ਚਵਾਲੇ ਦੋਨੀ ਭਾਈ ਬਹਿ ਕੇ ਚੋਲਾ, ਇੰਨੀ ਠੰਡੀ ਸੀਲ ਆ।
ਠੀਕ ਆ। ਲੇਵਾ ਵੀ ਬਹੁਤ ਚੰਗਾ ਯਾਰ, ਮਗਰ ਮੂਹਰਲਾ ਲੇਵਾ ਕਿ ਨਹੀਂ।
ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ। ਚੱਲ ਪੁੱਤ। ਹਾਂ ਬਈ,
ਧਾਰਾਂ ਕੋਈ ਚੱਕਰ ਨਹੀਂ ਬਾਈ ਕਹਿੰਦਾ ਮਾਰ ਕੇ ਦਿਖਾ ਦਿੰਦੇ। ਲੈ, ਜਿਵੇਂ ਮਰਜ਼ੀ ਬੱਚਾ ਛੱਡ ਲਾ, ਕੋਈ ਚੱਕਰ ਨਹੀਂ।
ਬੱਚਾ ਹਟ ਕੇ ਮਾਰ ਲਾ, ਊਂ ਮਾਰ ਲਾ, ਕੋਈ ਚੱਕਰ ਹੀ ਨਹੀਂ ਬਾਈ ਯਾਰ, ਕੁਛ ਵੀ ਨਹੀਂ ਲਈ।
ਕਹਿਣਾ ਕੁਛ ਨਹੀਂ ਹਨਾ।
ਲੈ
ਚਵਾਈ ਦੇਖੋ, ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਲੈ
ਲੈ ਬਈ,
ਹਾਂ ਮਾਰ ਦੇ ਕਰਾਂ ਬਾਈ, ਬਾਹਲੀ ਚੰਗੀ ਚਵਾਈ ਆ ਹਨਾ, ਠੰਡੀ ਬਹੁਤ ਆ, ਹਿੱਲਣਾ ਤਾਂ ਹੈ ਹੀ ਨਹੀਂ।
ਚਵਾਈ ਦਾ ਬਾਹਲੀ ਚੰਗੀ ਪੋਲੀ ਤੇ ਮੁੱਠੀ ਵਾਲਾ ਥਾਂ ਬਈ।
ਲੈ ਮੋਟਾ ਮੋਟਾ ਚੋਣ ਆ ਕਰਮ ਵਾਲੀ ਦਾ, ਕਿਆ ਬਾਤ ਆ ਬਾਈ, ਇੱਕ ਨੰਬਰ ਚਵਾਈ ਆ, ਪੂਰਾ ਖੜਕਾ ਸੁਣਦਾ ਚਵਾਈ ਦਾ ਕਿ ਨਹੀਂ।
ਹਾਂ ਮਗਰਲੇ ਥਾਣਾ ਦੇ ਲਾ ਬਈ,
ਮਗਰਲੇ ਥਣਾਂ ਦੀ ਚੈੱਕ ਕਰ ਲਓ ਚਵਾਈ, ਲੈ ਕਿਆ ਬਾਤ ਆ, ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ। ਲੈ ਦੁੱਧ ਵੀ ਬਾਈ ਫੈਂਟ ਵਾਲਾ ਦੂ ਕਿ ਨਹੀਂ।
ਜਮਾ ਫੈਟ ਵਾਲਾ ਬਈ, ਮੁੱਠੀ ਵਾਲਾ ਥਾਂ, ਲੇਵਾ ਬਹੁਤ, 18 ਕਿਲੋ ਦੁੱਧ ਦੂ ਮੱਝਾਂ ਵਰਗਾ ਜਮਾ ਬਈ ਯਾਰ।
ਮੁੱਲ ਵੀ ਜਾਇਜ਼ ਆ, ਵੱਡੀ ਗੱਲ ਮੁੱਲ ਜਮਾ ਜਾਇਜ਼ ਆ ਬਾਈ, ਮਾਨਤਾਨ ਹੋ ਜਾਊਗਾ ਹਨਾ।
ਹਾਂ।
ਤੇ ਫੇਸ ਫੂਸ ਤੇ ਕਿਸੇ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।